ਆਓ ਸਿੱਖੀਏ ਪੰਜਾਬੀ। ਅੱਜ ਆਪਾਂ ਗੱਲ ਕਰਦੇ ਹਾਂ ਵਰਣਮਾਲਾ ਦੀ ਦੂਜੀ ਟੋਲੀ ਦੀ। ਕੱਕਾ, ਖੱਖਾ, ਗੱਗਾ, ਨੰਗਾ। ਪੰਜਾਬੀ ਵਰਣਮਾਲਾ 35 ਅੱਖਰੀ ਵਰਣਬੋਧ। ਪਹਿਲਾ ਅੱਖਰ ਹੈ ਕੱਕਾ। ਕੱਕਾ, ਕੱਕਾ ਕਬੂਤਰ। ਕੱਕੇ ਦੇ ਹੋਰ ਵੀ ਵਰਣ ਹਨ, ਜਿਵੇਂ ਕਿ ਪੰਜ ਕਕਾਰ, ਕੰਘਾ, ਕੇਸ, ਕਛਹਿਰਾ, ਕਿਰਪਾਨ, ਕੜਾ। ਇਹ ਸਾਡੇ ਪੰਜ ਕਕਾਰ ਹਨ। ਕੱਕੇ ਕੇਸ ਭੂੰਡਰ ਜਬ ਹੋਏ, ਵਿਣ ਸਾਬੁਨ ਉਜਲਿਆ। ਆਓ ਅਸੀਂ ਇਸ ਨੂੰ ਲਿਖਤੀ ਰੂਪ ਵਿੱਚ ਦੇਖਦੇ ਹਾਂ। ਉੱਪਰ ਡੰਡੀ, ਫਿਰ ਜਿਵੇਂ ਆਪਾਂ ਪੰਜਾਬੀ ਗਿਣਤੀ ਦਾ 2 ਲਿਖਦੇ ਹਾਂ, ਉੱਦਾਂ ਬਣਾ ਦੇਣਾ ਹੈ। ਇਸ ਨੂੰ ਲਿਖਣਾ ਬਹੁਤ ਹੀ ਆਸਾਨ ਹੈ। ਦੂਜਾ ਅੱਖਰ ਖੱਖਾ। ਖੱਖਾ, ਖੱਖਾ ਖਰਗੋਸ਼, ਖੱਖਾ। ਇਸ ਨੂੰ ਹੋਰ ਰੂਪ ਵਿੱਚ ਵੀ ਦੇਖਦੇ ਹਾਂ। ਖੱਖਾ ਖੰਡਾ, ਖੱਖਾ ਖੜਾਵਾਂ, ਖੱਖਾ ਖੁਰਚਣਾ, ਖੱਖਾ ਖੂਹ। ਖੱਖੇ ਖੁੰਦਕਾਰ ਸਾਹ ਆਲਮ, ਕਰ ਖਰੀਦ ਜਿਨ ਖਰਚ ਦੀਆ। ਇਸ ਨੂੰ ਵੀ ਅਸੀਂ ਲਿਖਣਾ ਸਿੱਖਦੇ ਹਾਂ। ਖੱਖਾ। ਇਹ ਪੰਜਾਬੀ ਦੇ ਪੱਪੇ ਵਾਂਗੂ ਵੀ ਲੱਗਦਾ ਹੈ, ਪਰ ਫਰਕ ਸਿਰਫ ਇੰਨਾ ਹੈ, ਇਸ ਵਿੱਚ ਇੱਕ ਡੰਡੀ ਖਿੱਚ ਦਿੱਤੀ ਜਾਂਦੀ ਹੈ। ਇਸ ਤੋਂ ਅਗਲਾ ਅੱਖਰ ਹੈ ਗੱਗਾ। ਗੱਗਾ ਗਮਲਾ। ਗੱਗੇ ਤੋਂ ਹੋਰ ਵੀ ਸ਼ਬਦ ਹਨ। ਗੁਰਦੁਆਰਾ, ਗੁਟਕਾ ਸਾਹਿਬ, ਗ੍ਰੰਥੀ, ਗੱਤਕਾ। ਗੱਗੇ ਗੋਏ ਗਾਏ ਜਿਨ ਛੋੜੀ, ਗਲੀ ਗੋਬਿੰਦ ਗਰਭ ਭਇਆ।
ਇਸ ਨੂੰ ਲਿਖਣਾ ਸਿੱਖਦੇ ਹਾਂ। ਗੱਗਾ, ਉੱਪਰ ਡੰਡੀ, ਇੱਕ ਡੰਡੀ ਛੋਟੀ, ਦੂਜੀ ਡੰਡੀ ਵੱਡੀ, ਗੱਗਾ। ਇਸ ਤੋਂ ਅਗਲਾ ਅੱਖਰ ਹੈ ਘੱਗਾ। ਘੱਗਾ, ਘੱਗਾ ਘਰ। ਹਿੰਦੀ ਵਿੱਚ ਆਪਾਂ ਉਚਾਰਨ ਕਰਦੇ ਹਾਂ ਘਰ, ਲੇਕਿਨ ਇੱਥੇ ਆਪਾਂ ਘਰ ਬੋਲਣਾ ਹੈ। ਘੱਗਾ ਘਰ। ਇਸ ਦੇ ਹੋਰ ਸ਼ਬਦ ਹਨ ਘੱਗਾ ਘੋੜਾ, ਘੱਗਾ ਘੜਿਆਲ, ਘੱਗਾ ਘਿਓ, ਘੱਗਾ ਘੱਲੂਘਾਰਾ। ਘੱਗੇ ਘਾਲ ਸੇਵਕ ਜੇ ਘਾਲੇ, ਸ਼ਬਦ ਗੁਰ ਕੇ ਲਾਗੇ ਰਹੇ। ਇਸ ਨੂੰ ਲਿਖਣਾ ਸਿੱਖਦੇ ਹਾਂ। ਇਹ ਇੰਗਲਿਸ਼ ਦੇ ਸ਼ਬਦ ਜੂ ਦੀ ਤਰ੍ਹਾਂ ਵੀ ਲਿਖਿਆ ਜਾਂਦਾ ਹੈ। ਸਿੰਪਲ ਬਣਾ ਕੇ ਫਿਰ ਆਪਾਂ ਇਹਨੂੰ ਜੂ ਦੀ ਤਰ੍ਹਾਂ ਬਣਾ ਕੇ ਡੰਡੀ ਖਿੱਚ ਦੇਣੀ ਹੈ। ਘੱਗਾ। ਇਸ ਤੋਂ ਅਗਲਾ ਵਰਨ ਹੈ ਨੰਗਾ। ਨੰਗਾ। ਇਹ ਸ਼ਬਦ ਜ਼ਿਆਦਾਤਰ ਖਾਲੀ ਰਹਿੰਦਾ ਹੈ, ਇਸ ਨੂੰ ਬਹੁਤ ਘੱਟ ਵਰਤਿਆ ਜਾਂਦਾ ਹੈ। ਇਹ ਸ਼ਬਦਾਂ ਦੇ ਨਾਲ ਜੁੜ ਕੇ ਫਿਰ ਵਰਤਿਆ ਜਾਂਦਾ ਹੈ। ਨੰਗਾ, ਕੰਗਨ, ਗਿਆਨੀ, ਵੰਗ। ਇਸ ਨੂੰ ਲਿਖਣਾ ਸਿੱਖਦੇ ਹਾਂ। ਇਹ ਗਿਣਤੀ ਦੇ ਅੱਖਰ 5 ਦੀ ਤਰ੍ਹਾਂ ਲਿਖਿਆ ਜਾਂਦਾ ਹੈ, ਫਿਰ ਇਸ ਵਿੱਚ ਕੁੰਡੀ ਬਣਾ ਦਿੱਤੀ ਜਾਂਦੀ ਹੈ। ਨੰਗਾ। ਆਓ ਆਪਾਂ ਇੱਕ ਉਪਰਾਲਾ ਕਰੀਏ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦਾ। ਇਸ ਤੋਂ ਅਗਲੀ ਵੀਡੀਓ ਨਾਲ ਜਲਦੀ ਹੀ ਮਿਲਦੇ ਹਾਂ ਊੜੇ ਐੜੇ ਦੀ ਤੀਜੀ ਟੋਲੀ ਦੇ ਨਾਲ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।